ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਵਾਲਿਆਂ ਨੂੰ ਬੇਨਤੀ ਹੈ ਭਾਈ, ਬੜੇ ਸਾਲਾਂ ਬਾਅਦ ਦੁਬਾਰਾ ਪ੍ਰੋਗਰਾਮ ਰੱਖਿਆ ਪੱਛਮ ਵਿਹਾਰ ਦੇ ਵਿੱਚ। ਸਾਰੇ ਹੀ ਜਾਣਦੇ ਨੇ, ਰੈਡੀਸਨ ਹੋਟਲ ਦੇ ਸਾਹਮਣੇ ਖੁੱਲਾ ਗਰਾਊਂਡ, ਡਿਸਟ੍ਰਿਕਟ ਗਰਾਊਂਡ ਬਣਿਆ ਉੱਥੇ, ਉਹਦੇ ਵਿੱਚ ਚਾਰ ਦਿਨ ਦਾ ਸਮਾਗਮ ਹੋ ਰਿਹਾ, ਚਾਰ, ਪੰਜ, ਛੇ, ਸੱਤ ਦਸੰਬਰ। ਆਪਾਂ ਸਾਰੇ ਰਲ ਕੇ ਲਾਹਾ ਲਈਏ। ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਆਰ 'ਚ, ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ 'ਚ ਇਹ ਸਮਾਗਮ ਹੋਣਾ ਹੈ। ਤੇ ਨਾਲ ਗੁਰੂ ਗੋਬਿੰਦ ਸਿੰਘ ਸੇਵਕ ਜਥਾ, ਸੇਵਕ ਦਲ ਦਿੱਲੀ ਦਾ, ਇਹ ਸਾਰੇ ਰਲ ਕੇ ਕਰਾ ਰਹੇ ਆ। ਨੌਜਵਾਨ ਵੀਰ, ਪੂਰੇ ਇਲਾਕੇ ਦੇ ਵਿੱਚ ਡਟ ਕੇ ਇਸ਼ਤਿਹਾਰ ਬੋਰਡ ਲੱਗੇ ਹੈ। ਬੜੀਆਂ ਰੌਣਕਾਂ ਦਿੱਲੀ 'ਚ ਪਹਿਲਾਂ ਲੱਗਦੀਆਂ ਰਹੀਆਂ, ਪੁਰਾਣੀਆਂ ਯਾਦਾਂ ਤਾਜ਼ਾ ਕਰੀਏ। ਗੁੜਗਾਉਂ, ਗਾਜ਼ੀਆਬਾਦ, ਫਰੀਦਾਬਾਦ, ਦਿੱਲੀ ਵਾਲੇ, ਪਾਣੀਪਤ ਇਲਾਕੇ ਵਾਲੇ ਸਾਰੇ ਰਲ ਕੇ ਚਾਰੇ ਦਿਨ ਚਾਰ, ਪੰਜ, ਛੇ, ਸੱਤ ਨੂੰ ਦਰਸ਼ਨ ਦਿਓ। ਸੱਤ ਤਾਰੀਖ ਨੂੰ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋ ਰਿਹਾ ਸ਼ਾਮ ਨੂੰ। ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਗੁਰੂ ਵਾਲੇ ਬਣੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਗੁਰ ਇਤਿਹਾਸ ਵਿਚਾਰੀਏ, ਅਜੋਕੇ ਸਮੇਂ ਦੀਆਂ ਵਿਚਾਰਾਂ ਕਰੀਏ, ਰਲ ਮਿਲ ਕੇ ਲਾਹਾ ਲਈਏ। ਪੰਜ ਪਿਆਰੇ ਸਹਿਬਾਨ ਨਾਲ ਆਉਣਗੇ ਤੇ ਅੰਮ੍ਰਿਤ ਸੰਚਾਰ ਪਹਿਲਾਂ ਵਾਂਗੂ ਦੁਬਾਰਾ ਫੇਰ ਜੈਕਾਰਿਆਂ ਦੀਆਂ ਗੂੰਜਾਂ 'ਚ ਅੰਮ੍ਰਿਤ ਸੰਚਾਰ ਹੋਏਗਾ। ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਲਾਹੇ ਪ੍ਰਾਪਤ ਕਰੀਏ, ਆਨੰਦ ਲਈਏ, ਸਤਿਗੁਰ ਦੀਆਂ ਸਿਫਤਾਂ ਕਰੀਏ। ਸਾਰੀਆਂ ਸੰਗਤਾਂ ਨੂੰ ਬੇਨਤੀ, ਮੌਸਮ ਠੰਡਾ ਹੈ, ਉਦਾਂ ਦੀਆਂ ਤਿਆਰੀਆਂ ਕਰਕੇ ਆਉਣਾ ਹੈ। ਤੇ ਰਾਤ ਦੇ ਦੀਵਾਨ ਸੱਤ ਵਜੇ ਤੋਂ ਲੈ ਕੇ ਦਸ, ਸਾਢੇ ਦਸ, ਗਿਆਰਾਂ ਵਜੇ ਤੱਕ ਵੀ ਇਹ ਪ੍ਰੋਗਰਾਮ ਚੱਲਣਗੇ। ਬਾਕੀ ਪੰਜਾਬ ਵਾਲਿਆਂ ਨੂੰ ਵੀ ਬੇਨਤੀ, ਆਓ ਭਾਈ ਜੇ ਤੁਹਾਡੇ ਕੋਲ ਟਾਈਮ ਹੈ, ਨਾਲੇ ਗੁਰ ਇਤਿਹਾ- ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰੋ, ਨਾਲੇ ਦੀਵਾਨ ਸੁਣ ਲਓ। ਜਿਨ੍ਹਾਂ ਜਿਨ੍ਹਾਂ ਕੋਲ ਟਾਈਮ ਹੈ ਪੰਜਾਬ ਵਾਲਿਆਂ ਕੋਲ, ਉਹ ਵੀ ਵੱਧ ਚੜ੍ਹ ਕੇ ਦੀਵਾਨਾਂ 'ਚ ਪਹੁੰਚ ਸਕਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।